ਹੈਲੋ ਜੀ ਸਾਰਿਆਂ ਨੂੰ ਸਤ ਸ੍ਰੀ ਅਕਾਲ ਆਪਣੇ ਚੈਨਲ ਮਾਂ ਕਾ ਪਿਆਰ ਔਰ ਬਲੌਗ ਦੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਉਮੀਦ ਕਰਦੀ ਹਾਂ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੁਹਾਡਾ ਪਿਆਰ ਤੇ ਵਾਹੀ ਗਰੂ ਜੀ ਦਾ ਆਸ਼ੀਰਵਾਦ ਦੇ ਨਾਲ ਮੈਂ ਵੀ ਤੰਦਰੁਸਤਾਂ ਪਰ ਪਰਸੋਂ ਤੋਂ ਥੋੜਾ ਜਿਹਾ ਸਰੀਰ ਢਿੱਲਾ ਹੈਗਾ ਤੇ ਆਪਣੇ ਸਾਰੇ ਜਿਹੜੇ ਭੈਣ ਭਰਾ ਨੇ ਉਹਨਾਂ ਦੇ ਪਿਆਰ ਦੇ ਸਦਕਾ ਫਿਰ ਹੁੰਦਾ ਮਨ ਦੇ ਵਿੱਚ ਕੋਈ ਨਾ ਕੋਈ ਬਲਬਲਾ ਜਦੋਂ ਉਠਦਾ ਹੈਗਾ ਵੀ ਮੈਂ ਤੁਹਾਡੇ ਨਾਲ ਹਨਾ ਸਾਂਝਾ ਕਰਾਂ ਇੱਕ ਦੋ ਸਿਸਟਰ ਦੇ ਮੈਨੂੰ ਮੈਸੇਜ ਵੀ ਆਏ ਹੈਗੇ ਉਹਦਾ ਵੀ ਅੱਜ ਤੁਹਾਨੂੰ ਜਵਾਬ ਦੇਣੇ ਕਿਉਂਕਿ ਬੱਚਿਆਂ ਤੋਂ ਅੱਜਕੱਲ ਸਾਰੇ ਹੀ ਬਹੁਤ ਦੁਖੀ ਹੋ ਚੁੱਕੇ ਨੇ ਬੱਚਾ ਚਾਹੇ ਤੁਹਾਡਾ ਛਾਲ ਦਾ ਹੈ ਚਾਹੇ 2 ਸਾਲ ਦਾ ਹੈ ਚਾਹੇ 10 ਸਾਲ ਦਾ ਹੈ ਚਾਹੇ 15 ਸਾਲ ਦਾ ਹੈ ਚਾਹੇ 25 ਸਾਲ ਦਾ ਹੈ ਜਿਹੇ ਵਿਆਹ ਹੋ ਬੱਚਿਆਂ ਦਾ ਵਿਗੜਨ ਦਾ ਮੇਨ ਕਾਰਨ ਕੀ ਹੋ ਰਿਹਾ ਹੈ ਕਿਉਂਕਿ ਜਦੋਂ ਆਪਾਂ ਬੱਚਿਆਂ ਨੂੰ ਕੋਈ ਵੀ ਗੱਲ ਕਹਨੇ ਆ ਉਹ ਆਪਣੀ ਗੱਲ ਸੁਣਨ ਲਈ ਤਿਆਰ ਹੀ ਨਹੀਂ ਹੈਗੇ ਵੱਡਿਆਂ ਨੂੰ ਕਹਨੇ ਆ ਤਾਂ ਉਹ ਕਹਿੰਦੇ ਨੇ ਸਾਨੂੰ ਪਤਾ ਤੁਸੀਂ ਤਾਂ ਉਹੀ ਪੁਰਾਣੇ ਖਿਆਲਾਂ ਦੇ ਹੋ ਅੱਜ ਆਪਾਂ ਇਹਨਾਂ ਚੀਜ਼ਾਂ ਦਾ ਤੁਹਾਡੇ ਨਾਲ ਡਿਸਕਸ ਕਰਾਂਗੇ ਕਿਸੇ ਵੀ ਚੀਜ਼ ਦਾ ਤੁਹਾਨੂੰ ਪਤਾ ਹੋਇਆ ਤਾਂ ਮੈਨੂੰ ਜਰੂਰ ਦੱਸਣਾ ਕਿਉਂਕਿ ਮੈਂ ਆਪਣੇ ਬੱਚਿਆਂ ਤੇ ਜੋ ਲਾਗੂ ਕੀਤਾ ਹੋਇਆ ਮੈਂ ਉਹੀ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ ਮੇਰੇ ਬੱਚੇ ਦੋ ਬੱਚੇ ਨੇ ਤੁਹਾਨੂੰ ਪਤਾ ਹੀ ਇੱਕ ਕੁੜੀ ਹੈ ਤੇ ਇੱਕ ਬੇਟਾ ਹੈਗਾ ਪਰਮਾਤਮਾ ਦੀ ਕਿਰਪਾ ਦੇ ਨਾਲ ਦੋਨੋਂ ਹੀ ਬਹੁਤ ਆਗਿਆਕਾਰੀ ਨੇ ਮੈਂ ਇਹੀ ਅਰਦਾਸ ਕਰੂੰਗੀ ਕਿ हे ਪਰਮਾਤਮਾ ਜੀ ਜਿਨ੍ਹਾਂ ਦੇ ਵੀ ਬੱਚੇ ਨੇ ਸਾਰਿਆਂ ਦੇ ਬੱਚੇ ਗੁਰਸਿੱਖ ਵਾਹਿਗੁਰੂ ਜੀ ਨੂੰ ਮੰਨਣ ਵਾਲੇ ਤੇ ਮਾਤਾ ਪਿਤਾ ਦੇ ਆਗਿਆਕਾਰੀ ਜ਼ਰੂਰ ਬਣਾਈਂ ਅੱਜ ਕੱਲ ਬੱਚਿਆਂ ਦਾ ਵਿਗੜਨ ਦਾ ਮੇਨ ਕਾਰਨ ਹੈ ਬਾਹਰੀ ਸੋਸਾਇਟੀ ਕਿਉਂਕਿ ਆਪਾਂ ਬੱਚੇ ਨੂੰ ਟਾਈਮ ਨਹੀਂ ਦੇ ਪਾ ਰਹੇ ਜੀ ਆਪਾਂ ਕਹਿੰਦੇ ਆ ਵੀ ਮੇਰੇ ਕੋਲੇ ਟਾਈਮ ਨਹੀਂ ਹੈਗਾ ਜਿੱਦਾਂ ਕਿ ਆਫਿਸ ਜਾਣੇ ਆ ਆਪਾਂ ਕਹਿ ਦਿੰਨਾ ਮੇਰੇ ਕੋਲੇ ਟਾਈਮ ਨਹੀਂ ਹੈਗਾ ਦਾਦਾ ਦਾਦੀ ਤੋਂ ਅਲੱਗ ਰਹਿੰਦੇ ਨੇ ਬੱਚੇ ਚਾਚੇ ਮਾਮੇ ਤਾਇਆ ਤੋਂ ਅਲੱਗ ਰਹਿੰਦੇ ਨੇ ਬੱਚੇ ਆ ਨਾ ਉਹਨਾਂ ਨੂੰ ਸੰਸਕਾਰ ਮਿਲਣ ਤਾਂ ਕਿੱਥੋਂ ਮਿਲਣ ਉਹ ਸਾਰਾ ਦਿਨ ਮੋਬਾਈਲ ਟੀਵੀ ਲੈਪਟਾਪ 'ਤੇ ਰਹਿੰਦੇ ਨੇ ਜਿਸ ਤਰੀਕੇ ਦੀਆਂ ਚੀਜ਼ਾਂ ਉਹ ਮੋਬਾਈਲ ਦੇ ਵਿੱਚ ਦੇਖੀ ਜਾਂਦੇ ਨੇ ਉਦਾਂ ਦਾ ਹੀ ਉਹਨਾਂ ਦਾ ਮਾਈਂਡ ਹੋ ਜਾਂਦਾ ਕੱਲ੍ਹ ਦੀ ਤੁਸੀਂ ਇੱਕ ਰਿਪੋਰਟ ਦੇਖਿਓ ਅਮਰੀਕਾ ਦੇ ਵਿੱਚ ਖੋਜ ਕੀਤੀ ਗਈ ਹੈ ਵੀ ਆਗਰ ਬੱਚਿਆਂ ਨੂੰ ਮੋਬਾਈਲ ਲੈਪਟਾਪ ਤੋਂ ਨਾ ਹਟਾਇਆ ਗਿਆ ਤਾਂ ਉਹ ਸਮਾਂ ਦੂਰ ਨਹੀਂ ਜਦੋਂ ਬੱਚੇ ਆਪਣੀ ਮਸ਼ੀਨ ਬਣ ਜਾਣਗੇ ਜਦਕਿ ਬੱਚਿਆਂ ਦਾ ਦਿਮਾਗ ਡੈੱਡ ਹੋ ਜਾਊਗਾ ਬੱਚੇ ਆਪਣੇ ਦਿਮਾਗ ਤੋਂ ਕੰਮ ਕਰਨਾ ਬੰਦ ਕਰ ਦੇਣਗੇ ਕਿਉਂਕਿ ਤੁਸੀਂ ਦੇਖਿਆ ਜਦੋਂ ਵੀ ਹੋਮਵਰਕ ਆਉਂਦਾ ਉਹ ਵੀ ਉਹਨਾਂ ਨੇ ਮੋਬਾਈਲ ਤੋਂ ਕਰਨਾ ਹੈ ਜਿੱਦਾਂ ਕਿ ਕੋਈ ਸਾਮ ਕੱਢਣਾ ਹੈ ਉਹ ਵੀ ਮੋਬਾਈਲ ਤੋਂ ਕਰਨਾ ਹੈ ਕੋਈ ਫਿਜ਼ਿਕਸ ਦਾ ਕੋਈ ਕੈਮਿਸਟਰੀ ਦਾ ਕੋਈ ਬਾਇਓ ਦਾ ਕੁਝ ਵੀ ਕਰਨਾ ਉਹ ਵੀ ਬੱਚਿਆਂ ਨੇ ਮੋਬਾਈਲ ਤੋਂ ਕਰਨਾ ਹੈ ਮੋਬਾਈਲ ਤੇ ਬੱਚੇ ਇੰਨੇ ਨਿਰਭਰ ਹੋ ਚੁੱਕੇ ਨੇ ਕਿ ਮੋਬਾਈਲ ਤੋਂ ਬਿਨਾ ਉਹ 10 ਮਿੰਟ ਵੀ ਆਪਣੀ ਸਟੱਡੀ ਨਹੀਂ ਕਰ ਸਕਦੇ ਤੁਸੀਂ ਦੇਖੋ ਇਹ 10 ਸਾਲਾਂ ਚ ਕਿੰਨਾ ਫਰਕ ਪਿਆ 10 ਸਾਲਾਂ ਚ ਬੱਚੇ ਮੋਬਾਈਲ ਤੇ ਹੀ ਨਿਰਭਰ ਹੋ ਗਏ ਨੇ ਲਾਕਡਾਊਨ ਤੋਂ ਬਾਅਦ ਤਾਂ ਬਿਲਕੁਲ ਹੀ ਪੱਠਾ ਵਹਿ ਗਿਆ ਦੇਖੋ ਟੀਚਰਸ ਨੂੰ ਕਹਿੰਦੇ ਆ ਉਹ ਨਹੀਂ ਸੁਣਦੇ ਹੈਗੇ ਟੀਚਰ ਨੇ ਘਟੋਕਟ 20 25000 ਰੁਪਏ ਮਹੀਨੇ ਦੀ ਫੀਸ ਭਰਾ ਲੈਣੇ ਨੇ ਟੀਚਰ ਨਾਲਿਆਂ ਤੇ ਲਾਉਣੇ ਆ ਉਹ ਵੀ ਵੀ 30 30000 ਰੁਪਏ ਲੈ ਲੈਂਦੇ ਆ ਪਰ ਹੋਮਵਰਕ ਕੰਮ ਜੋ ਵੀ ਹੈ ਉਹਨਾਂ ਨੇ ਮੋਬਾਈਲ ਤੇ ਸੈਂਡ ਕਰਦੇ ਆ ਇਹ ਆਪਾਂ ਕਿਸੇ ਨੂੰ ਦੋਸ਼ ਦਿੱਤੇ ਉਹ ਤੋਂ ਬਿਨਾ ਆਪਾਂ ਨੂੰ ਖੁਦ ਇਹ ਪੈਰਾ ਦੇਣਾ ਪਊਗਾ ਕਿਉਂਕਿ ਅਗਰ ਆਪਣਾ ਬੱਚਾ ਜਿਹੜਾ ਆਪਣਾ ਆਉਣ ਵਾਲਾ ਫਿਊਚਰ ਹੈ ਇਹੀ ਖਰਾਬ ਹੋ ਗਿਆ ਤਾਂ ਆਪਾਂ ਕੀ ਕਰਾਂਗੇ ਆਓ ਮੈਂ ਤੁਹਾਨੂੰ ਕੁਝ ਨਿਯਮ ਦੱਸੂਗੀ ਇਹ ਹੁਣੇ ਤੋਂ ਲਾਗੂ ਕਰੋਗੇ ਤਾਂ ਆਉਣ ਵਾਲੇ ਭਵਿੱਖ 'ਚ ਤੁਹਾਨੂੰ ਬੱਚਿਆਂ ਤੋਂ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੋਵੇਗੀ ਜਿਹੜਾ ਮੇਰਾ ਮੈਂ ਤੁਹਾਨੂੰ ਇੱਕ ਚੀਜ਼ ਦੱਸਦੀ ਆ ਮੇਰਾ ਨਾ ਛੋਟਾ ਭਤੀਜਾ ਹੈਗਾ ਉਹ ਹਜੇ 3 ਸਾਲ ਦਾ ਹੋਊਗਾ ਉਹਨੂੰ ਜਦੋਂ ਮੇਰਾ ਨਾਂ ਲੈ ਦੇਣਗੇ ਬੀਬੂ ਆਏਗੀ ਫੀਰ ਉਹ ਫੋਨ ਤੇ ਗੱਲ ਕਰੂਗਾ ਨਹੀਂ ਉਹ ਕਿਸੇ ਨਾਲ ਫੋਨ ਤੇ ਗੱਲ ਨਹੀਂ ਕਰਦਾ ਜਦੋਂ ਮੈਂ ਉਹਨੂੰ ਕੋਈ ਗੱਲ ਕਹੂੰਗੀ ਤਾਂ ਉਹ ਇਨੇ ਧਿਆਨ ਨਾਲ ਸੁਣਦਾ ਹੈਗਾ ਪਰ ਮੇਰਾ ਛੋਟਾ ਭਰਾ ਆਏਗਾ ਉਹਨੂੰ ਨਾ ਕਹੂਗਾ ਤੇਰੀ ਮੰਮਾ ਨੂੰ ਗਾਲ ਕੱਢ ਦੇ ਤੇਰੀ ਮੰਮਾ ਦੇ ਡੰਡਾ ਮਾਰ ਉਹ ਪਾਪੇ ਨੂੰ ਐ ਕਰ ਦੇ ਹੈ ਮੇਰੇ ਭਰਾ ਦਾ ਨਾਮ ਕਿਹਨੀਆਂ ਤੂੰ ਕਹਿ ਕੇ ਦੇ ਬੱਬੂ ਏ ਫਲਾਣਾ ਏ ਠਮਕਾਣਾ ਏ ਹਨਾ ਜਿੱਦਾਂ ਕਿ ਆਪਾਂ ਛੋਟੇ ਬੱਚੇ ਨੂੰ ਕਹਿੰਦਾ ਉਹ ਮਾਰ ਦੇ ਜਾਂ ਇਹਦਾ ਨਾਮ ਲੈ ਕੇ ਬੁਲਾ ਲੈ ਦੇਖੋ ਇੱਥੋਂ ਹੀ ਕੰਮ ਖਰਾਬ ਹੋ ਜਾਂਦਾ ਹੈ ਕਹਿੰਦੇ ਮੋਢਲੀ ਸਿੱਖਿਆ ਹਨ ਆਪਾਂ ਘਰ ਤੋਂ ਹੀ ਲੈਈਆਂ ਪਰ ਕਹੀ ਜਾਂਦੇ ਆ ਲੈ ਪਤਾ ਨਹੀਂ ਕਿੱਥੋਂ ਸਿੱਖ ਕੇ ਆ ਗਿਆ ਕੀ ਤੋਂ ਨਹੀਂ ਬੱਚਾ ਸਿੱਖਦਾ ਬੱਚਾ ਸਿੱਖਦਾ ਮਾਂ ਦੇ ਪੇਟ ਤੋਂ ਹੀ ਸਿੱਖਣਾ ਸ਼ੁਰੂ ਕਰ ਦਿੰਦਾ ਇਹ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ ਬੱਚੇ ਦੇ ਵਿੱਚ ਜਿੰਨੇ ਵੀ ਸੰਸਕਾਰ ਹੁੰਦੇ ਨੇ ਉਹ ਆਪਦੇ ਮਾਂ ਬਾਪ ਤੋਂ ਉਹਦੇ ਆਲੇ ਦੁਆਲੇ ਤੋਂ ਹੀ ਲੈਂਦਾ ਹੈ ਗੁਰਬਾਣੀ ਦੇ ਵਿੱਚ ਵੀ ਲਿਖਿਆ ਕਿ ਬੱਚਾ ਜਦੋਂ ਮਾਂ ਦੇ ਪੇਟ ਦੇ ਵਿੱਚ ਹੁੰਦਾ ਜਿੱਦਾਂ ਦੇ ਮਾਂ ਦੇ ਖਿਆਲ ਹੋਣਗੇ ਤੁਸੀਂ ਅਜ਼ਮਾ ਕੇ ਦੇਖ ਲਿਓ ਇਸ ਚੀਜ਼ ਨੂੰ ਬੱਚਾ ਉਸ ਤਰੀਕੇ ਦਾ ਹੋਵੇਗਾ ਉਹ ਵੀ ਹੋਵੇਗਾ ਚਾਹੇ ਬਚਪਨ ਚ ਹੋਵੇ ਚਾਹੇ ਵੱਡਾ ਹੋ ਕੇ ਹੋਵੇ ਅਪਾ ਕਹਿ ਦਿੰਨੇ ਆਗੇ ਹਨਾ ਵੀ ਇਹਦੇ ਪਿਤਾ ਨੇ ਤੱਕਦੇ ਸ਼ਰਾਬ ਨਹੀਂ ਪੀਤੀ ਵੀ ਬੱਚਾ ਪੀਂਦਾ ਹੈ ਪਰ ਉਹ ਨਹੀਂ ਪੀਂਦੇ ਪਿਤਾ ਜੀ ਤਾਂ ਕੋਈ ਆਲੇ ਦੋਲੇ ਪੀਂਦਾ ਹੋਏਗਾ ਜਾਂ ਤੁਹਾਡੇ ਪੇਕੇ ਘਰ ਕੋਈ ਪੀਂਦਾ ਤੁਸੀਂ ਦੇਖਿਆ ਹੋਏਗਾ ਜਦੋਂ ਉਹਦੇ ਸੰਸਕਾਰ ਬਣਦੇ ਹੈਗੇ ਉਸ ਟਾਈਮ ਬੱਚੇ ਤੇ ਜਿਹੜਾ ਪ੍ਰਭਾਵ ਪੈਂਦਾ ਜਦੋਂ ਕਹਿੰਦੇ 6 ਮਹੀਨਾ ਮਲਕੀ ਲੇਡੀਜ਼ ਨੂੰ ਲੱਗਦਾ ਉਸ ਟਾਈਮ ਤੋਂ ਜਿਹੜਾ ਵੀ ਬੱਚੇ ਦੀ ਹਾ ਭਾਵ ਆਪਾਂ ਦੇਖਦੇ ਉਹਦੀ ਮਾਂ ਦੇਖਦੀ ਹੈ ਜਿੱਦਾਂ ਕਿ ਟੀਵੀ ਦੇਖਦੀ ਹੈ ਗਾਣੇ ਸੁਣਦੀ ਆ ਜਾ ਕੋਈ ਗੰਦੀਆਂ ਫਿਲਮਾਂ ਦੇਖਦੀ ਆ ਜਾਂ ਕੋਈ ਸ਼ਰਾਬ ਪੀਣ ਵਾਲੀਆਂ ਫਿਲਮਾਂ ਦੇਖਦੀ ਆ ਜਾਂ ਕੋਈ ਨਸ਼ਾ ਕਰਨ ਵਾਲਾ ਕੁਛ ਵੀ ਦੇਖਦੀ ਆ ਉਹ ਬੱਚੇ ਤੇ ਅਸਰ ਹੋਵੇਗਾ ਵੀ ਹੀ ਹੋਵੇਗਾ ਇਹਦੀ ਮੈਂ ਇੱਕ ਤੁਹਾਨੂੰ ਅੱਜ ਛੋਟੀ ਜੀ ਸਾਕੀ ਵੀ ਸੁਣਾਉਣੀ ਆ ਇੱਕ ਔਰਤ ਨੇ ਇਦਾਂ ਹੀ ਆਪਣੇ ਪਤੀ ਨੂੰ ਕਿਹਾ ਕਹਿੰਦੀ ਵੀ ਜਦੋਂ ਵੀ ਬੱਚਾ ਹੁੰਦਾ ਹੈਗਾ ਵੀ ਉਹਦਾ ਅਸਰ ਜਿਹੜਾ ਆਲੇ ਦੁਆਲੇ ਹੁੰਦਾ ਹੈ ਵੀ ਉਹਦਾ ਬੱਚੇ ਤੇ ਪੈਂਦੀ ਪੈਂਦਾ ਉਹਦਾ ਪਿਤਾ ਕਹਿੰਦਾ ਵੀ ਨਹੀਂ ਵੀ ਇਦਾਂ ਦੀ ਕੋਈ ਗੱਲ ਨਹੀਂ ਹੁੰਦੀ ਹੈਗੀ ਕਹਿੰਦੀ ਵੀ ਨਹੀਂ ਜੀ ਇਹ ਹੁੰਦਾ ਹੈਗਾ ਉਹਦੇ ਪਹਿਲਾ ਬੱਚਾ ਹੋਣ ਵਾਲਾ ਹੋਇਆ ਤਾਂ ਉੱਥੇ ਸੁਨਿਆਰੇ ਦੀ ਦੁਕਾਨ ਸੀਗੀ ਉਹ ਜਾ ਕੇ ਸੁਨਿਆਰੇ ਦੀ ਮਤਲਬ ਕਿ ਮੱਥੇ ਲਗਦੀ ਰਹੀ ਉਸ ਤੋਂ ਬਾਅਦ ਉਹ ਬੱਚਾ ਹੋ ਗਿਆ ਦੂਸਰਾ ਬੱਚਾ ਹੋਣ ਵਾਲਾ ਹੋਇਆ ਉਹ ਜਿਹੜੇ ਆਪਣੇ ਐਸਟੀਵੀਸੀ ਭਰਾ ਹੁੰਦੇ ਆ ਹਨਾ ਉਹਨਾਂ ਦੀ ਜਾਂਦੀ ਰਹੀ ਮਤਲਬ ਕਿ ਉਹਨਾਂ ਨੇ ਮੱਥੇ ਲਾਉਂਦੀ ਰਹੀ ਤੇ ਜਦੋਂ ਉਹਨਾਂ ਦਾ ਤੀਸਰਾ ਬੱਚਾ ਹੋਣ ਵਾਲਾ ਸੀਗਾ ਉਦੋਂ ਆਪਣੇ ਪਤੀ ਨੂੰ ਕਹਿੰਦੀ ਵੀ ਤੁਸੀਂ ਨੇ ਮੇਰੇ ਸਾਹਮਣੇ ਰਹਿਣਾ ਮਤਲਬ ਕਿ ਵੀ ਜਦੋਂ ਵੀ ਮੈਂ ਤੁਹਾਨੂੰ ਦੇਖਣਾਗਾ ਮੈਂ ਹੁੰਦਾ ਮੇਰਾ ਮਾਣਾ ਤਾਂ ਮੈਂ ਤੁਹਾਨੂੰ ਦੇਖਣਾ ਤਿੰਨੋਂ ਬੱਚੇ ਹੋਗੇ ਤਿੰਨੋਂ ਗੱਭਰੂ ਹੋਗੇ ਇੱਕ ਦਿਨ ਉਹਨੇ ਕੱਪੜਾ ਲੈ ਕੇ ਪੈ ਗਈ ਜਿਹੜੀ ਮਾਂ ਸੀ ਉਹਨਾਂ ਦੀ ਪਈ ਹੋਈ ਤੇ ਜਿਹੜਾ ਛੋਟਾ ਬੇਟਾ ਸੀਗਾ ਮਨ ਲਿਖੋ ਸੋਰੀ ਵੱਡਾ ਬੇਟਾ ਸੀਗਾ ਉਹ ਆਇਆ ਕਹਿੰਦਾ ਮਾਂ ਤੈਨੂੰ ਕੀ ਹੋ ਗਿਆ ਉਹ ਜਿਹੜਾ ਸੁਨਿਆਰ ਮੱਥੇ ਲੱਗਦਾ ਸੀਗਾ ਕਹਿੰਦੀ ਤੇਰੇ ਪਿਓ ਨੇ ਕਹਿੰਦੀ ਅੱਜ ਮੈਨੂੰ ਕੁੱਟਿਆ ਉਹ ਕਹਿੰਦਾ ਲਿਆ ਕਹਿੰਦਾ ਸਾਲਾ ਕਿੱਥੇ ਆ ਕਹਿੰਦਾ ਉਹਨੂੰ ਸੁਨਿਆਰੇ ਦੀ ਤਾਰ ਮੰਗੂ ਵਧਾਵਾ ਉਹਨੂੰ ਆਪਦੇ ਘਰ ਵਾਲਿਆਂ ਨੂੰ ਕਹਿੰਦਾ ਸੀ ਕਹਿੰਦੀ ਤੂੰ ਓਲੇ 'ਚ ਖੜਕੇ ਵੀ ਸੁਨਦਾਰ ਹੈ ਫਿਰ ਦੂਸਰਾ ਬੇਟਾ ਆਇਆ ਉਹ ਆ ਕੇ ਕਹਿੰਦਾ ਕਹਿੰਦਾ ਮਾਂ ਤੂੰ ਐ ਪਈ ਐ ਉਹ ਜਿਹੜਾ ਮੈਂ ਕਿਹਾ ਸੀ ਵੀ ਐਸ ਵੀ ਐਸ ਸੀ ਭਰਾ ਉਹਦੇ ਮੱਥੇ ਲੱਗਦਾ ਰਿਹਾ। ਉਹ ਕਹਿੰਦਾ ਮਾਂ ਤੂੰ ਐ ਪਈਆਂ। ਕਹਿੰਦੀ ਪੁੱਤ ਤੇਰੇ ਪਿਓ ਨੇ ਕੁੱਟੀ। ਕਹਿੰਦਾ ਲਿਆ ਕਹਿੰਦਾ ਹਾਲੇ ਕਹਿੰਦਾ ਲਾ ਕੇ ਡਾਂਗ ਕਹਿੰਦਾ ਹੁਣੀ ਸਿਰ ਪਾੜ ਦਊਂਗਾ। ਤੀਸਰਾ ਜਿਹੜਾ ਉਹ ਜਦੋਂ ਦਾ ਪਤੀ ਉਹਦੇ ਮੱਥੇ ਲੱਗਦਾ ਸੀ। ਉਹ ਬੇਟਾ ਵੀ ਆ ਗਿਆ। ਉਹਨੇ ਪੁੱਛਿਆ ਕਹਿੰਦਾ ਮਾਂ ਤੂੰ ਐ ਕਿਉਂ ਪਈਆਂ? ਉਹ ਕਹਿੰਦੀ ਪੁੱਤ ਤੇਰੀ ਕਹਿੰਦੀ ਪਿਓ ਨੇ ਅੱਜ ਮੈਨੂੰ ਕੁੱਟਿਆ। ਉਹ ਕਹਿੰਦਾ ਮਾਂ ਤੂੰ ਮਾਂ ਐਗੀ ਕਹਿੰਦਾ ਉਹ ਪਿਓ ਹੈਗਾ ਕਹਿੰਦਾ ਮੈਂ ਕੀ ਕਰ ਸਕਦਾ। ਤੁਸੀਂ ਪਤੀ ਪਤਨੀ ਹੋਗੇ ਕਹਿੰਦੇ ਮੈਂ ਤੁਹਾਡੇ ਪਤੀ ਪਤਨੀ ਦੇ ਵਿੱਚ ਕੁਝ ਨਹੀਂ ਕਹਿ ਸਕਦਾ। ਉਸ ਟਾਈਮ ਉਹਦੇ ਪਤੀ ਨੇ ਕਿਹਾ ਵੀ ਵਾਕਈ ਜੋ ਤੂੰ ਕਹਿਣੀ ਹੈ ਇਹ ਸੱਚ ਹੈਗਾ। ਸੰਸਕਾਰਾਂ ਦਾ ਅਸਰ ਬਹੁਤ ਜ਼ਿਆਦਾ ਹੁੰਦਾ। ਇਸ ਤਰੀਕੇ ਨਾਲ ਇੱਕ ਮਾਹਪੁਰਸ਼ਾਂ ਕੋਲੇ ਕੋਈ ਸੰਗਤ ਚਲੀ ਗਈ। ਉਹ ਕਹਿੰਦੇ ਵੀ ਸਾਡਾ ਬੇਟਾ ਨਸ਼ੇ ਕਰਨ ਲੱਗ ਗਿਆ, ਬੀੜੀਆਂ ਪੀਣ ਲੱਗ ਗਿਆ, ਸਿਗਰਟਾਂ ਪੀਣ ਲੱਗ ਗਿਆ। ਮਾਹਪੁਰਸ਼ ਕਹਿੰਦੇ ਵੀ ਤੁਹਾਡੇ ਘਰ ਕੋਈ ਪੀਂਦਾ ਨੋ ਕਹਿੰਦੇ ਵੀ ਨਹੀਂ ਸਾਡਾ ਪਰਿਵਾਰ ਹੈ ਜਿਹੜਾ ਸਾਰਾ ਗੁਰਦਿੱਖ ਹੈ ਵੀ ਸਾਡੇ ਕੋਈ ਵੀ ਇਦਾਂ ਦੇ ਬੀੜੀ ਸਿਗਰਟ ਕੁਝ ਨਹੀਂ ਪੀਂਦਾ ਤੇ ਜਿਹੜੇ ਮਹਾਪੁਰਸ਼ ਸੀ ਉਹ ਬ੍ਰਹਮ ਗਿਆਨੀ ਸੀਗੇ ਉਹ ਕਹਿੰਦੇ ਵੀ ਜਿਸ ਕਮਰੇ ਦੇ ਵਿੱਚ ਇਸ ਦਾ ਜਨਮ ਹੋਇਆ ਸੀਗਾ ਉਸ ਕਮਰੇ ਦੇ ਵਿੱਚ ਤੁਹਾਡੀਆਂ ਕੀ ਕੀ ਤਸਵੀਰਾਂ ਲੱਗੀਆਂ ਹੋਈਆਂ ਨੇ ਉਸ ਕਮਰੇ ਦੇ ਵਿੱਚ ਜਦੋਂ ਜਾ ਕੇ ਦੇਖਿਆ ਬਾਕੀ ਹੋਰ ਉਹਨਾਂ ਨੇ ਤਸਵੀਰਾਂ ਲਾਈਆਂ ਹੋਈਆਂ ਸੀਆਂ ਇੱਕ ਅੰਗਰੇਜ਼ ਦੀ ਤਸਵੀਰ ਲੱਗੀ ਹੋਈ ਸੀ ਜਿਹਦੇ ਮੂੰਹ ਦੇ ਵਿੱਚ ਇਦਾਂ ਸਿਗਰਟ ਪੜੀ ਹੋਈ ਸੀ ਦੇਖੋ ਉਸ ਚੀਜ਼ ਦਾ ਪ੍ਰਭਾਵ ਵੀ ਉਸ ਬੱਚੇ ਤੇ ਪਿਆ ਠੀਕ ਆ ਅੱਜ ਜਿਹੜੇ ਥੋੜੇ ਜਿਨੇ ਨਾਸਤਿਕ ਨੇਗੇ ਉਹ ਕਹਿਣਗੇ ਵੀ ਨਹੀਂ ਇਹ ਨਹੀਂ ਹੋ ਸਕਦਾ ਇਦਾਂ ਨਹੀਂ ਹੋ ਸਕਦਾ ਦੇਖੋ ਆਪਾਂ ਪੂਰੀ ਦੁਨੀਆ ਨੂੰ ਨਹੀਂ ਮਨਾ ਸਕਦੇ ਪਰ ਮੇਰਾ ਜੋ ਮੰਨਣਾ ਹੈਗਾ ਗੁਰਬਾਣੀ ਦੇ ਵਿੱਚ ਜੋ ਲਿਖਿਆ ਹੈਗਾ ਕੇ ਪ੍ਰਭਾਵ ਪੈਂਦਾ ਹੀ ਪੈਂਦਾ ਹੈਗਾ ਇਸ ਤਰੀਕੇ ਦੇ ਨਾਲ ਫਿਰ ਉਹਨੂੰ ਚਲੋ ਬੱਚੇ ਨੂੰ ਸਮਝਾਇਆ ਗਿਆ ਤੇ ਉਹ ਨਸ਼ੇ ਤੋਂ ਹਟਿਆ ਬਾਕੀ ਅੱਜ ਹੁਣ ਆਪਾਂ ਸ਼ੁਰੂ ਕਰਦੇ ਆ ਤੁਹਾਡੀ ਗੱਲ ਜਿਹੜੀ ਜਿਹੜੀਆਂ ਕਿ ਸਿਸਟਰ ਮੈਨੂੰ ਕਹਿੰਦੀਆਂ ਨੇ ਵੀ ਸਾਡੇ ਬੱਚਿਆਂ ਦੇ ਕੋ ਪਹਿਲਾਂ ਤਾਂ ਛੋਟੇ ਹੁੰਦੇ ਆ ਤੋ ਹੀ ਤੁਸੀਂ ਉਹਨਾਂ ਨੂੰ ਵਿਗਾੜਨ ਦੀ ਕੋਸ਼ਿਸ਼ ਸ਼ੁਰੂਆਤ ਕਰਦੇ ਹੋ ਜਦੋਂ ਬੱਚਾ ਸਾਲ 6 ਮਹੀਨਿਆਂ ਦਾ ਹੁੰਦਾ ਹਨਾ ਨਾ ਤਾਂ ਤੁਸੀਂ ਉਹਨੂੰ ਘੂਰਦੇ ਹੋ ਨਾ ਉਹਨੂੰ ਤੁਸੀਂ ਟੋਕਦੇ ਹੋ ਉਹ ਜੁੱਦ ਕਰਦਾ ਉਹ ਫਲਾਰਾ ਪਾਉਂਦਾਗਾ ਹਨਾ ਇਦਾਂ ਮੰਨਦੀ ਆ ਮੈਂ ਛੋਟੇ ਬੱਚਾ ਪਰ ਜਦੋਂ ਤੁਸੀਂ ਛੋਟੇ ਤੋਂ ਹੀ ਉਸ ਨੂੰ ਇਦਾਂ ਦੇ ਸੰਸਕਾਰ ਦੇਵੋਗੇ ਤਾਂ ਉਹ ਜ਼ਰੂਰ ਸੰਸਕਾਰਾਂ ਨੂੰ ਐਕਸੈਪਟ ਕਰੂਗੀ ਕਰੂਗਾ ਕਿਉਂਕਿ ਛੋਟੇ ਹੁੰਦਿਆਂ ਤੋਂ ਹੀ ਆਪਾਂ ਜਦੋਂ ਬੂਟੇ ਨੂੰ ਪਾਣੀ ਪਾਉਂਦਾ ਆ ਉਹ ਇੱਕ ਦਿਨ ਜਾ ਕੇ ਬਹੁਤ ਸੋਹਣਾ ਪੇੜ ਬਣਦਾ ਦੇਖੋ ਇਸ ਤਰੀਕੇ ਦੇ ਨਾਲ ਹੀ ਜਦੋਂ ਬੱਚਾ ਸਾਾਲ 6 ਮਹੀਨਿਆਂ ਦਾ ਮਤਲਬ ਕਿ ਸਾਾਲ ਸਵਾ ਸਾਾਲ ਦਾ ਬੱਚਾ ਹੁੰਦਾ ਥੋੜਾ ਥੋੜਾ ਸਮਝਣ ਲੱਗ ਜਾਂਦਾ ਉਸ ਟਾਈਮ ਤੋਂ ਕੀ ਉਸ ਨੂੰ ਥੋੜਾ ਥੋੜਾ ਹਰ ਇੱਕ ਚੀਜ਼ ਖਵਾਉਣੀ ਜਿੱਦਾਂ ਕਿ ਜੋ ਵੀ ਤੁਹਾਡੇ ਘਰ ਦੇ ਵਿੱਚ ਬਣਦੀ ਹੈ ਉਹ ਖਵਾਉਣੀ ਗੁਰਬਾਣੀ ਦੇ ਨਾਲ ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ ਮੁਸਲਿਮ ਧਰਮ ਨੂੰ ਮੰਨਦੇ ਹੋ ਕਿਸੇ ਵੀ ਬੋਧੀ ਜੈਨੀ ਕੋਈ ਵੀ ਧਰਮ ਨੂੰ ਮੰਨਦੇ ਹੋ ਸਿੱਖ ਧਰਮ ਨੂੰ ਮੰਨਦੇ ਤਾਂ ਬੱਚੇ ਨੂੰ ਗੁਰਦੁਆਰੇ ਲੈ ਜਾਣਾ ਮੰਦਰ ਲੈ ਜਾਣਾ ਗੁਰਬਾਣੀ ਸੁਣਾਉਣੀ ਉਹਨੂੰ ਹਨਾ ਜਿੱਦਾਂ ਕਿ ਜਦੋਂ ਮਾਂ ਦੁੱਧ ਪਲਾਉਂਦੀ ਆ ਉਸ ਟਾਈਮ ਬੱਚੇ ਨੂੰ ਆਪਣੀ ਗੋਦ ਦੇ ਵਿੱਚ ਲੈ ਕੇ ਜਪਜੀ ਸਾਹਿਬ ਵਾਹਿਗੁਰੂ ਗੁਰਮੰਤਰ ਗੁਰਮੰਤਰ ਦਾ ਪਾਠ ਕਰੇ ਤਾਂ ਬੱਚਾ ਕਦੇ ਵੀ ਮੈਂ ਗਾਰੰਟੀ ਨਾਲ ਕਹਿ ਸਕਦਾ ਹਾਂ ਕਦੇ ਵੀ ਬੱਚਾ ਜਾ ਕੇ ਨਸੇ ਤੇ ਨਹੀਂ ਲੱਗੂਗਾ ਕਿਉਂਕਿ ਉਹਦਾ ਉਹ ਬੀਜ ਹੈ ਉਹ ਬੀਜ ਜਦੋਂ ਉਹ ਵੱਡਾ ਹੋਊਗਾ ਠੀਕ ਹੈ ਕਦੇ ਉਹ ਵਿਗੜ ਸਕਦਾ ਹੈ ਕਿਉਂਕਿ ਉਹਦੀ ਸੋਸਾਇਟੀ ਕਦੇ ਇਹ ਜੀ ਹੋ ਸਕਦੀ ਹੈ ਕਿ ਉਹ ਬਾਲ ਵੀ ਕਟਾ ਦੇ ਆਪਦੀ ਸਿੱਖੀ ਤੋਂ ਵੀ ਚਲੇ ਪਰ ਇੱਕ ਦਿਨ ਵਾਪਸ ਉਹ ਮੁੜ ਕੇ ਆਵੇਗਾ ਹੀ ਆਵੇਗਾ ਤੁਹਾਨੂੰ ਟੈਨਸ਼ਨ ਕਰਨ ਦੀ ਲੋੜ ਨਹੀਂ ਹੈ ਇਸ ਤਰੀਕੇ ਦੇ ਨਾਲ ਤੁਸੀਂ ਇਹ ਨਾ ਬੱਚੇ ਨੂੰ ਧਰਮ ਦੇ ਨਾਲ ਜੋੜ ਸਕਦੇ ਹੋ ਦੂਸਰੀ ਗੱਲ ਬੱਚੇ ਨੂੰ ਪਰਿਵਾਰ ਦੇ ਵਿੱਚ ਜਿੱਦਾਂ ਕਿ ਪਤੀ ਪਤਨੀ ਇੱਕ ਦੂਜੇ ਨਾਲ ਗੱਲ ਕਰਦੇ ਨੇ ਜਿਹੜਾ ਪਤੀ ਆਪਣੀ ਪਤਨੀ ਦੀ ਕਦਰ ਨਹੀਂ ਕਰਦਾ ਜਾਂ ਪਤਨੀ ਆਪਣੇ ਪਤੀ ਦੀ ਕਦਰ ਨਹੀਂ ਕਰਦੀ ਤਾਂ ਉਹਨਾਂ ਦੀ ਧੀ ਜਾ ਕੇ ਸਹੁਰੇ ਘਰ ਕਦੇ ਵੀ ਆਪਣੇ ਪਤੀ ਦੀ ਕਦਰ ਨਹੀਂ ਕਰੇਗੀ ਜਿਹੜਾ ਪਤੀ ਆਪਣੀ ਪਤਨੀ ਦੀ ਕਦਰ ਨਹੀਂ ਕਰਦਾ ਉਹਨਾਂ ਦਾ ਪੁੱਤ ਕਦੇ ਵੀ ਬੇਗਾਨੀ ਔਰਤ ਦੀ ਕਦਰ ਨਹੀਂ ਕਰੇਗਾ ਚਾਹੇ ਤੁਸੀਂ ਅਜਮਾ ਕੇ ਦੇਖ ਲਿਓ ਇਸ ਚੀਜ਼ ਨੂੰ ਉਹ ਔਰਤ ਨੂੰ ਪੱਕਾ ਆਪਣੇ ਪੈਰ ਦੀ ਜੁੱਤੀ ਸਮਝੇ ਬੱਚੇ ਦੇ ਆਲੇ ਦੁਆਲੇ ਅਜਿਹੇ ਮਾਹੌਲ ਰੱਖੋ ਥੋੜਾ ਠੀਕ ਹੈ ਤੁਹਾਡਾ ਮਾਨ ਮੋਟਾ ਹੁੰਦਾ ਲੜਾਈ ਝਗੜਾ ਸਾਰਿਆਂ ਦੇ ਵਿੱਚ ਹੀ ਹੁੰਦਾ ਹੈਗਾ ਇਹ ਮੇਰੀ ਖੁਦ ਦੀ ਅਜਮਾਈ ਹੋਈ ਗੱਲ ਹੈਗੀ ਮੈਂ ਨਾ ਪਿੱਛੇ ਜੇ ਹੋ ਗਏ 4 ਕਸਾਲਾਂ ਦੀ ਗੱਲ ਐ ਕੋਈ ਵੀ ਚੀਜ਼ ਹੁੰਦੀ ਮੈਂ ਬੈਸਿਕ ਕਹਿ ਦਿੰਦੀ ਹਣਾ ਮੈਂ ਕਹਿ ਦਿੰਦੀ ਬੱਚਿਆਂ ਨੂੰ ਵੀ ਇਹਨੂੰ ਸਾਈਡ ਤੇ ਰੱਖ ਦਿਓ ਨਹੀਂ ਪਾਪਾ ਖਾ ਜਾਣਗੇ ਕੋਈ ਇਦਾਂ ਦੀ ਗੱਲ ਮੈਂ ਨਾ ਜਦੋਂ ਕਰਦੀ ਹੁੰਦੀ ਬੱਚਿਆਂ ਦੇ ਤਾਂ ਮਾਈਂਡ ਤੇ ਦੋਨਾਂ ਦੀ ਵੇੜ ਗਈ ਜਦੋਂ ਉਹਦੇ ਪਾਪਾ ਕਿਸੇ ਵੀ ਚੀਜ਼ ਨੂੰ ਕਰ ਕਰਨ ਜੇ ਆਪਾਂ ਕੋਈ ਚੀਜ਼ ਘਰੇ ਲਿਆਇਆ ਕਰੀਏ ਖਾਣ ਵਾਲੀ ਲਿਆਇਆ ਕਰੀਏ ਜਾਂ ਕੋਈ ਵੀ ਤਾਂ ਕਹਿ ਦੇਗਾ ਨਾ ਇਹਨੂੰ ਲੁਕੋ ਦਿਓ ਪਾਪਾ ਮੈਂ ਬੜਾ ਵੀ ਪਾਪਾ ਖਾ ਜਾਣਗੇ ਮੈਂ ਬੜਾ ਹੈਰਾਨ ਹੋ ਗਈ ਹਨਾ ਬੜਾ ਪਰੇਸ਼ਾਨ ਹੋ ਗਈ ਵੀ ਮੈਂ ਆਖਿਆ ਵੀ ਮੈਂ ਖੁਦ ਹੀ ਗਲਤੀ ਕਰ ਰਹੀ ਆ ਇਹ ਸਹੀ ਹੈ ਮੈਂ ਆਪਣੀ ਗਲਤੀ ਦੀ ਗੱਲ ਦੱਸ ਰਹੀ ਆ ਜਿੱਦਾਂ ਦਾ ਵੀ ਆਪਾਂ ਬੱਚੇ ਨੂੰ ਕਹਦਾਂਗੇ ਜਿੱਦਾਂ ਕਿ ਹੁਣ ਮੈਂ ਕਹਿ ਦਾਂ ਵੀ ਉਹ ਤੁਹਾਡੇ ਦਾਦਾ ਜੀ ਐਦਾਂ ਕਰਦੇ ਆ ਜਾਂ ਤੁਹਾਡੀ ਦਾਦੀ ਉਹ ਬੱਚੇ ਤਾਂ ਉਹਦੋਂ ਪਹਿਲਾਂ ਐਕਸੈਪਟ ਕਰਦੇ ਨੇ ਉਸ ਚੀਜ਼ ਨੂੰ ਤੁਸੀਂ ਕਰਕੇ ਦੇਖਿਓ ਕਿ ਦੇ ਇਸ ਚੀਜ਼ ਨੂੰ ਕਹਿੰਦੇ ਜਦੋਂ ਬਾਰ-ਬਾਰ ਆਪਾਂ ਇੱਕ ਚੀਜ਼ ਨੂੰ ਇੱਕ ਚੀਜ਼ ਮੰਨ ਕੇ ਕਹੀ ਜਾਵਾਂਗੀ ਜਿੱਦਾਂ ਕਿ ਮੈਂ ਆਪਣੇ ਹਸਬੰਦ ਨੂੰ ਕਹੀ ਜਾਵਾਂ ਤੇਰੀ ਮਾਂ ਮਾੜੀ ਐ ਤੇਰਾ ਪਿਓ ਮਾੜਾ ਹੈ ਹਨਾ ਜਾਂ ਤੋਂ ਮਨ ਕੇ ਸੱਸ ਸੋਹਰਾ ਆਪਣੇ ਹਸਬੰਦ ਨੂੰ ਕਹੀ ਜਾਣ ਵੀ ਤੋ ਇਹ ਘਰ ਵਾਲੀ ਤਾਂ ਐ ਤੇਰੇ ਘਰ ਵਾਲੀ ਤਾਂ ਐ ਕਿਉਂ ਚੰਗੀ ਐ ਪਰ ਫਿਰ ਵੀ ਆਪਾਂ ਨੂੰ ਨੈਗੇਟਿਵ ਲੱਗਣ ਲੱਗ ਜੂਗਾ ਆਪਾਂ ਨੂੰ ਉਹਦੇ ਮੰਨ ਕੇ ਗੁਣ ਜਿਹੜੇ ਉਹ ਨਹੀਂ ਦੇਖਨੇ ਆਪਾਂ ਉਹ ਗੁਣ ਦੇਖਣ ਲੱਗ ਪਾਵਗੇ ਇਹ ਚੀਜ਼ਾਂ ਮੇਰੀਆਂ ਅਜਮਾਈਆਂ ਹੋਈਆਂ ਨਹੀਂ ਮੈਂ ਬੈਸੇ ਨਹੀਂ ਤੁਹਾਡੇ ਨਾਲ ਗੱਲ ਕਰ ਰਹੀ ਤੁਸੀਂ ਅਜਮਾ ਕੇ ਵੀ ਦੇਖ ਸਕਦੇ ਹੋ ਕਿਸੇ ਵੱਡੇ ਬਜ਼ੁਰਗ ਨਾਲ ਉਹ ਗੱਲ ਕਰਕੇ ਜਾਂ ਮੇਰੀ ਵੀਡੀਓ ਦਿਖਾ ਕੇ ਤੁਸੀਂ ਉਹਨਾਂ ਤੇ ਅਗਲੀ ਗੱਲ ਕਿ ਬੱਚਿਆਂ ਦੇ ਸਾਹਮਣੇ ਕਦੇ ਵੀ ਜਿੱਦ ਲੜਾਈ ਝਗੜੇ ਵਾਲੀ ਜਾਂ ਕਿਸੇ ਵੀ ਇਦਾਂ ਦੀ ਗੱਲ ਨਾ ਕਰੋ ਤੀਸਰੀ ਗੱਲ ਆਪਣੇ ਬੱਚੇ ਫਜ਼ੂਲ ਖਰਚੀ ਕਰਦੇ ਨੇ ਕਿਉਂਕਿ ਆਪਾਂ ਨੂੰ ਜਦੋਂ ਜਿਹੜੀ ਚੀਜ਼ ਮੰਗਦੇ ਆ ਹਨਾ ਆਪਾਂ ਉਸੇ ਟਾਈਮ ਉਹਨਾਂ ਨੂੰ ਲਿਆ ਕੇ ਦੇ ਦੇਣਾ ਜੀ ਇੱਕ ਮੰਗਦੇ ਨੇ ਤਾਂ 10 ਦੇ ਲਿਆ ਕੇ ਦੇ ਦਿੰਨੇ ਆ ਪਰ ਜਦੋਂ ਅੱਜ ਤੋਂ ਹਨਾ 20 30 ਸਾਲ ਪਹਿਲਾਂ ਦੀ ਗੱਲ ਹੈ ਜਦੋਂ ਆਪਣਾ ਸਮਾਂ ਸੀਗਾ ਆਪਾਂ ਨੂੰ ਇੱਕ ਚੀਜ਼ ਮੰਗਣ ਤੇ ਚਾਰ-ਚਾਰ ਸਾਲ ਨਹੀਂ ਮਿਲਦੀ ਸੀਗੀ ਉਹ ਚੀਜ਼ ਹਨਾ ਤਾਂ ਹੀਓ ਆਪਾਂ ਅੱਜ ਕਹਿਣਾ ਵੀ ਸਾਡੇ ਬੱਚੇ ਵਿਗੜ ਗਏ ਬੱਚੇ ਬੀਗਿਆ ਘੜਾ ਆਉਣ ਦਾ ਕਾਰਨ ਆਪੇ ਹੀ ਆ ਹੋਰ ਕੋਈ ਨਹੀਂ ਹੈਗਾ ਕਦੇ ਵੀ ਬੱਚੇ ਵਾਸਤੇ ਦੇਖੋ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਕਦੇ ਵੀ ਬੱਚੇ ਵਾਸਤੇ ਏਟੀਐਮ ਨਾ ਬਣੋ ਅਗਰ ਤੁਸੀਂ ਲੋਨ ਚੱਕ ਕੇ ਕੋਈ ਚੀਜ਼ ਲੈਣੇ ਹੋ ਜਦੋਂ ਬੱਚਾ 10 ਸਾਲ ਦਾ ਹੋ ਜੇ ਨਾ ਤੁਸੀਂ ਕੋਈ ਲੋਨ ਚੱਕ ਕੇ ਚੀਜ਼ ਲੈਣੇ ਹੋ ਜਾਂ ਤੁਸੀਂ ਕਰਜ਼ਾ ਚੱਕ ਦਿਓ ਤਾਂ ਬੱਚੇ ਨੂੰ ਉਸ ਚੀਜ਼ ਬਾਰੇ ਜ਼ਰੂਰ ਦੱਸੋ ਥੋੜਾ ਦੱਸੋ ਚਲੋ ਜਿਆਦਾ ਦੱਸੋਗੇ ਤਾਂ ਬੱਚੇ ਡਿਪਰੈਸ਼ਨ 'ਚ ਵੀ ਕਈ ਵਾਰੀ ਚਲੇ ਜਾਂਦੇ ਆ ਤਾਂ ਤੁਸੀਂ ਉਹਨੂੰ ਥੋੜਾ ਦੱਸੋ ਵੀ ਬੇਟਾ ਦੇਖੋ ਆਪਾਂ ਇਹ ਇਦਾਂ ਲੈਂਦੀ ਆ ਫਿਰ ਆਪਾਂ ਇਹਨੂੰ ਥੋੜਾ ਥੋੜਾ ਕਮਾਈ ਕਰਾਂਗੇ ਇੰਨੇ ਨਕਪਾ ਪੈਸਾ ਮੋੜਾਂਗੇ ਹਨਾ ਤਾਂ ਬੱਚੇ ਨੂੰ ਜਿਹੜੀ ਉਹਨੀਆਂ ਡਿਮਾਂਡਾਂ ਨੇ ਉਹ ਪਹਿਲੇ ਸੀਮਤ ਰੱਖੋ ਕਿਉਂਕਿ ਅੱਜ ਤੁਸੀਂ ਛੋਟੇ ਉਹਨੂੰ ਲੈ ਲੈ ਕੇ ਦੇਈ ਜਾਓਗੇ ਕੱਲ ਨੂੰ ਵੱਡਾ ਹੋ ਕੇ ਤੁਹਾਨੂੰ ਕਹੂਗਾ ਮੈਂ ਮਰਦਾ ਮੈਨੂੰ ਮੋਟਰਸਾਈਕਲ ਲੈ ਕੇ ਦਿਓ ਮੈਂ ਮਰਦਾ ਮੈਨੂੰ ਆਈਫੋਨ ਲੈ ਕੇ ਦਿਓ ਤੁਸੀਂ ਨਹੀਂ ਲੈ ਕੇ ਦਿਓਗੇ ਫਿਰ ਵੀ ਉਹ ਨੈਗੇਟਿਵ ਸੋਚੂਗਾ ਵੀ ਮੇਰੇ ਮਾਪੇ ਮੈਨੂੰ ਪਿਆਰ ਨਹੀਂ ਕਰਦੇ ਅਗਰ ਤੁਸੀਂ ਲੈ ਕੇ ਦੇ ਦੋਗੇ ਉਹ ਜਿੱਦ ਕਰੂਗਾ ਮਲਕੀ ਤੁਸੀਂ ਇੱਕ ਚੀਜ਼ ਮੰਗੀ ਉਹਨੇ ਤੁਸੀਂ ਮਨਾ ਕਰਤਾ ਫੇਰ ਮੰਗੀ ਉਹਨੇ ਫੇਰ ਮਨਾ ਕਰਤਾ ਫਿਰ ਉਹ ਕਹੂਗਾ ਮੇਰੇ ਮਾਪੇ ਮੈਨੂੰ ਪਿਆਰ ਨਹੀਂ ਕਰਦੇ ਕਈ ਬੱਚਿਆਂ ਨੂੰ ਆਤ ਹੁੰਦੀ ਆ ਉਹ ਚੀਜ਼ ਮੰਗਣਗੇ ਆਪਾਂ ਜਵਾਬ ਦੇ ਦਿੰਨੇ ਆ ਫਿਰ ਉਹ ਜਿੱਦ ਕਰਦੇ ਆ ਲੀਟਦੇ ਆ ਰੋਂਦੇ ਆ ਹਨਾ ਆਪਾਂ ਫਿਰ ਉਹਨੂੰ ਮਨਾ ਕਰ ਦਿੰਦੇ ਆ ਰੋਟੀ ਛੱਡ ਦਿੰਦੇ ਆ ਫਿਰ ਕਹਿੰਦੇ ਨਹੀਂ ਮੇਰੇ ਪੁੱਤਰ ਨੂੰ ਆਏ ਨਾ ਕੋ ਸੋਝੇ ਲੈ ਲੈ ਕੇ ਦੇਜੋ ਉਥੋਂ ਬੱਚਾ ਵਿਗੜ ਚੁੱਕਿਆ ਤੁਹਾਡਾ ਕਿਉਂਕਿ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਮਾਪੇ ਇਸ ਤਰੀਕੇ ਨਾਲ ਸਿੱਧੇ ਰਸਤੇ ਤੇ ਆਉਂਦੇ ਨੇ ਜਿੱਦ ਬਿਨਾਂ ਮਲਕੇ ਮੇਰੀ ਜਿੱਦ ਦੇ ਅੱਗੇ ਝੁਕਦੀ ਆ। ਕਦੇ ਵੀ ਬੱਚੇ ਦੀ ਜਿੱਦ ਦੇ ਅੱਗੇ ਝੁਕੋ ਨਾ। ਠੀਕ ਹੈ ਬੱਚੇ ਨੂੰ 네ਗੇਟਿਵ ਵੀ ਨਾ ਹੋਣ ਦਿਓ ਉਹਨੂੰ ਇਹ ਵੀ ਨਾ ਕਹੋ ਵੀ ਜੋ ਮਾਰ ਜਿੱਥੇ ਮਰਦਾ ਜਾਂ ਮੈਚ ਥੋਣੀ ਹੁੰਦਾ ਮੈਂ ਇਹ ਨਹੀਂ ਕਰ ਸਕਦਾ ਇਦਾਂ ਨਾ ਕਰੋ। ਜਦੋਂ ਕਹਿੰਦੇ ਬੱਚਾ 14 ਸਾਲ ਦਾ ਹੋ ਜੇ ਉਦੋਂ ਬੱਚੇ ਨੂੰ ਸਮਝਾਓ ਮਾਰਨਾ ਕੁੱਟਣਾ ਬਿਲਕੁਲ ਬੰਦ ਕਰ ਦਿਓ। ਉਸ ਟਾਈਮ ਨੂੰ ਕਹੋ ਵੀ ਬੇਟਾ ਜੀ ਆਪਣਾ ਅੱਗੇ ਸਮਾਂ ਜਦੋਂ ਠੀਕ ਹੋਊਗਾ ਜਾਂ ਆਪਾਂ ਤੂੰ 10ਵੀਂ ਚੋਂ 9ਵੀਂ ਚੋਂ ਫਰਸਟ ਆਜਾ ਆਪਾਂ ਤੈਨੂੰ ਇਹ ਚੀਜ਼ ਉਸ ਟਾਈਮ ਲੈ ਕੇ ਦੇ ਦਾਂਗੇ ਜਾਂ ਤੇਰੇ ਪਾਪਾ ਦੀ ਫਸਲ ਵਧੀਆ ਹੋ ਗਈ ਜਾਂ ਤੇਰੇ ਪਾਪਾ ਦੀ ਪ੍ਰਮੋਸ਼ਨ ਹੋ ਗਈ ਤੈਨੂੰ ਉਸ ਟਾਈਮ ਆਪਾਂ ਇਹ ਚੀਜ਼ ਲੈ ਕੇ ਦੇਵਾਂਗੇ ਬੱਚੇ ਸਮਝਦੇ ਆ ਦੇਖੋ ਮੇਰੇ ਬੱਚਿਆਂ ਨੂੰ ਮੈਂ ਇੱਕ ਐਕਸਪੈਰੀਮੈਂਟ ਕਰਦੀ ਆ ਮੇਰੇ ਭਤੀਜਿਆਂ ਤੇ ਵੀ ਮੈਂ ਕਰਦੀ ਆ ਬਹੁਤ ਜ਼ਿਆਦਾ ਫਰਕ ਪੈਂਦਾ ਤੇ ਮੇਰਾ ਇੱਕ ਹਨਾ ਮਰਤੀ ਵੀ ਹਸਬੰਦ ਦੀ ਮਾਮਾ ਮਾਮਾ ਜੀ ਦੀ ਲੜਕੀ ਦਾ ਬੇਟਾ ਸੀਗਾ ਉਹ ਕਿਸੇ ਤੋਂ ਠੀਕ ਨਹੀਂ ਆਉਂਦਾ ਸੀ ਮੇਰੇ ਸਿਵਾ ਹੀ ਕਿਉਂਕਿ ਬੱਚੇ ਪਿਆਰ ਦੇ ਭੁੱਖੇ ਹੁੰਦੇ ਆ ਆਪਾਂ ਬੱਚਿਆਂ ਨੂੰ ਨਾ ਡਾਂਟ ਦੇ ਮੈਂ ਵੀ ਡਾਂਟਦੀ ਆ ਡਾਂਟੋ ਵੀ ਤੇ ਪਿਆਰ ਵੀ ਕਰੋ ਠੀਕ ਆ ਆਪਣੇ ਬੱਚੇ ਨੂੰ ਘੂਰਤਾ ਘੱਪਤਾ ਤੇ ਉਸ ਤੋਂ ਬਾਅਦ ਬੱਚੇ ਨੂੰ 네ਗੇਟਿਵ ਨਾ ਹੋਣ ਦਿਓ ਉਸ ਤੋਂ ਪਹਿਲਾਂ ਹੀ ਉਹਨੂੰ ਪਿਆਰ ਦੇ ਦਿਓ ਅਗਲੀ ਗੱਲ ਜਿਹੜੇ ਬੱਚੇ ਕੀ +1 +2 ਚ ਨੇਗੇ 23 ਸਿਸਟਰ ਦੇ ਮੈਨੂੰ ਮੈਸੇਜ ਆਉਂਦੇ ਨੇ ਵੀ ਸਾਡੇ ਬੱਚੇ ਬੜੇ ਖਿਜੇ ਖਿਜੇ ਰਹਿੰਦੇ ਨੇ ਦੇਖੋ ਸਿਸਟਰ ਇਸ ਚੀਜ਼ ਨੂੰ ਤੁਹਾਨੂੰ ਬਹੁਤ ਧਿਆਨ ਨਾਲ ਸੁੰਣਾ ਪਊਗਾ ਕਿਉਂਕਿ ਇਸ ਉਮਰ ਦੇ ਵਿੱਚ ਜਾ ਕੇ ਜਿਹੜੇ ਆਪਣੇ ਹਾਰਮੋਨਸ ਹੁੰਦੇ ਨੇ ਉਹ ਚੇਂਜ ਹੁੰਦੇ ਆ ਲੜਕੀਆਂ ਦੇ ਵੀ ਲੜਕਿਆਂ ਦੇ ਆਗਰ ਤੁਸੀਂ ਉਹਨਾਂ ਨੂੰ ਥੋੜੀ ਜਿਹੀ ਵੀ ਗੱਲ ਤੋਂ ਕਿਸੇ ਤੋਂ ਕੁਝ ਕਹੋਗੇ ਤਾਂ ਉਹ ਨੈਗੇਟਿਵ ਲੈਣਗੇ ਹੀ ਲੈਣਗੇ ਉਹਨਾਂ ਵਾਸਤੇ ਇਦਾਂ ਦਾ ਮਾਹੌਲ ਬਣਾਓ ਜਿੱਦਾਂ ਕਿ ਤੁਹਾਡਾ ਬੱਚਾ ਬਾਹਰੋਂ ਕਾਲਜ ਵਗੈਰਾ ਤੋਂ ਪੜ੍ਹ ਕੇ ਆ ਰਿਹਾ ਤੁਸੀਂ ਉਹਨਾਂ ਨੂੰ ਵੈਲਕਮ ਜਿੱਦਾਂ ਕਿ ਆਓ ਬੇਟਾ ਜੀ ਕੀ ਮੀਓ ਤੁਸੀਂ ਕਿੱਦਾਂ ਸਕੂਲ ਦੇ ਵਿੱਚ ਕੀ ਹੋਇਆ ਤੁਹਾਡੇ ਫਰੈਂਡ ਕਿਹੜੇ-ਕਿਹੜੇ ਸੀਗੇ ਅੱਜ ਕੀ ਇੰਜੋਏ ਕੀਤਾ ਤੁਸੀਂ ਨੇ ਹਨਾ ਥੋੜਾ ਜਨਾ ਆਪਾਂ ਪਿੰਡਾਂ ਵਾਲੇ ਵੀ ਆ ਗਿਆ ਵੇ ਲੇਟ ਹੋ ਗਿਆ ਵੇ ਢੜਕੇ ਦਾ ਨਿਕਲਿਆ ਹੋਇਆਗਾ ਤੂੰ ਕੀ ਕਰਦਾ ਸੀਗਾ ਉੱਥੇ ਤੇਰਾ ਪਿਓ ਐ ਕਰਦਾ ਸੀਗਾ ਸਾਰਾ ਦਿਨ ਬਹਿਲਾ ਡਟਾ ਫਿਰਦਾ ਰਹਿਣਾ ਇਹ ਚੀਜ਼ਾਂ ਅੱਜ ਕੱਲ ਦੇ ਬੱਚੇ ਨੇ ਜਿਹੜੀ ਬਿਲਕੁਲ ਐਕਸੈਪਟ ਨਹੀਂ ਕਰਦੇ ਕਦੇ ਵੀ ਬੱਚੇ ਦੀ ਦੂਸਰੇ ਦੇ ਅੱਗੇ ਬੁਰਾਈ ਨਾ ਕਰੋ ਜਦੋਂ ਕਿ ਉਹਦਾ ਦੋਸਤ ਆਉਂਦਾ ਇਹ ਨਾ ਕਹੋ ਵੀ ਹਾਂ ਤੇਰਾ ਦੋਸਤ ਤਾਂ ਆਇਆਗਾ ਤੂੰ ਤਾਂ ਆਇਆਗਾ ਇਹ ਨਾ ਕਰੋ ਇਸ ਚੀਜ਼ ਨਾਲ ਬੱਚਾ ਨੈਗੇਟਿਵ ਹੁੰਦਾ ਬੱਚਾ ਆਪ ਦੇ ਆਪ ਨੂੰ ਮਾਲਕੀ ਘਟੀਆਂ ਮਹਿਸੂਸ ਕਰਨ ਲੱਗ ਜਾਂਦਾ ਹਮੇਸ਼ਾ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਵੀ ਬੱਚੇ ਦੀ ਤਾਰੀਫ਼ ਕਰੋ ਬੱਚੇ ਨੂੰ ਵੀ ਪੋਜੀਟਿਵ ਕਰੋ ਵੀ ਬੇਟਾ ਜੀ ਤੁਸੀਂ ਵੀ ਪੜੋਗੇ ਹਨਾ ਫਿਰ ਤੁਸੀਂ ਡਾਕਟਰ ਬਣੋਗੇ ਫਿਰ ਤੁਸੀਂ ਇਸ ਤਰੀਕੇ ਦੇ ਨਾਲ ਤੁਹਾਡੇ ਹਨਾ ਮੰਡਾ ਪੂਰੀ ਆਉਣੀਆਂ ਜਿੱਦਾਂ ਕਿ ਅਸੀਂ ਮੰਗਦੇ ਫਿਰਦੇ ਹਾਂ ਨਾ ਕਦੇ 100 ਰੁਪਏ ਦੀ ਚੀਜ਼ ਲਿਆਉਣੀ ਅਸੀਂ ਕਿੰਨਾ ਚਿਰ ਸੋਚਦੇ ਹਾਂ ਵੀ ਤੂੰ ਫਿਰ ਇਹ ਨਹੀਂ ਕਰੇਗਾ ਹਨਾ ਇਦਾਂ ਦਾ ਬੱਚੇ ਨੂੰ ਪੋਜੀਟਿਵ ਪਹ ਕਰੋ ਬੱਚੇ ਦੇ ਦੋਸਤ ਤੁਸੀਂ ਖੁਦ ਬਣੋ ਨਾ ਕਿ ਉਹ ਬਾਹਰ ਜਾ ਕੇ ਦੋਸਤ ਪਾ ਲੇ ਕੋਈ ਵੀ ਗੱਲ ਹੋਵੇ ਤੁਹਾਡਾ ਬੱਚਾ ਤੁਹਾਡੇ ਨਾਲ ਆ ਕੇ ਕਰੇ ਦੇਖੋ ਮੇਰੀ ਗੁੜੀਆ ਪਲੱਸ 2 ਚ ਹੈ ਉਹ ਕੋਈ ਵੀ ਗੱਲ ਹੁੰਦੀ ਹੈ ਮੇਰੇ ਨਾਲ ਤੇ ਆਪਣੇ ਪਾਪਾ ਨਾਲ ਆਪਣੇ ਦਾਦੂ ਨਾਲ ਕਰਨੀਓ ਕਰਨੀ ਆਣੀ ਦਾਦਾ ਜੀ ਨੂੰ ਵੀ ਦੱਸੂਗੀ ਪਾਪਾ ਜੀ ਨੂੰ ਵੀ ਦੱਸੂਗੀ ਤੇ ਮੈਨੂੰ ਵੀ ਦੱਸੂਗੀ ਬੱਚੇ ਨੂੰ ਇਦਾਂ ਦਾ ਰੱਖੋ ਜਿੱਦਾਂ ਕਿ ਉਹਦਾ ਬਚਪਨ ਹੋਵੇ ਕਿਉਂਕਿ ਜਦੋਂ 20-22 ਸਾਲ ਦਾ ਬੱਚਾ ਹੋ ਗਿਆ 25 ਸਾਲ ਦਾ ਹੋ ਗਿਆ ਫਿਰ ਉਹ ਮਚੂਰ ਹੋਣ ਲੱਗ ਜਾਂਦਾ ਉਹ ਖੁਦ ਪਤਾ ਲੱਗਣ ਲੱਗ ਜਾਂਦਾ ਵੀ ਚੰਗਾ ਕੀ ਹੈ ਤੇ ਮਾੜਾ ਕੀ ਹੈ ਜਿਹੜੀ 16 ਸਾਲ ਤੋਂ ਲੈ ਕੇ 25 ਸਾਲ ਤੱਕ ਦੀ ਏਜ ਹੈ ਉਹਦੇ ਵਿੱਚ ਬੱਚੇ ਨੂੰ ਸੰਭਾਲਣਾ ਮਾਹ ਬਾਬ ਦੀ ਫਰਜ਼ ਹੈ ਲੜਕੀਆਂ ਨੂੰ ਇੰਨੀ ਖੁੱਲਣਾ ਦਿਓ ਕਿ ਆਪ ਕਹਿਣਾ ਲੈ ਲੜਕੀ ਗਈ ਆ ਥੋੜਾ ਜਨਾ ਤੇ ਗੌਰ ਲੜਕੀਆਂ ਤੇ ਵੀ ਗੌਰ ਰੱਖੋ ਬੱਚਿਆਂ ਨੂੰ ਇਹ ਨਹੀਂ ਹੈਗਾ ਵੀ ਤੁਸੀਂ ਕਿਤੇ ਨੂੰ ਗਲਤ ਥਾਵੇਂ ਦੇਖ ਲਿਆ ਉਹਨੂੰ ਮਾਰੋ ਕੁੱਟੋ ਉਹਨੂੰ ਉਹਨੂੰ ਸਮਝਾਓ ਵੀ ਬੇਟਾ ਜੀ ਇਸ ਚੀਜ਼ ਦੇ ਨਾਲ ਪੇਰੈਂਟਸ ਤੇ ਕੀ ਹੁੰਦੀ ਆ ਸਾਰੀ ਕਮਾਈ ਹੋਈ ਇੱਜ਼ਤ ਕਿਸ ਤਰੀਕੇ ਦੇ ਨਾਲ ਉਹਦੀ ਚਲੀ ਜਾਂਦੀ ਆ ਨਾਲੇ ਤੇਰੀ ਵੀ ਇੱਜ਼ਤ ਕਿਵੇਂ ਚਲੀ ਜਾਊਗੀ ਉਹਨੂੰ ਕੋਈ ਨਾ ਕੋਈ ਸਾਖੀ ਸਟੋਰੀ ਸੁਣਾ ਕੇ ਤੁਸੀਂ ਉਸ ਨੂੰ ਇਸ ਚੀਜ਼ ਤੋਂ ਮੋੜ ਸਕਦੇ ਆ ਲਾਸਟ ਵਾਲੀ ਗੱਲ ਜਿਹੜੇ ਬੱਚੇ ਖੀਜੀ-ਖੀਜੀ ਰਹਿੰਦੇ ਨੇ ਕਿਉਂਕਿ ਗੁਰਬਾਣੀ ਤੋਂ ਵੱਡੀ ਕੋਈ ਵੀ ਸਹਿ ਨਹੀਂ ਹੈਗੀ ਚਾਹੇ ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ ਰਮੰਦਰ ਜਾਣਿਓ ਤਾਂ ਤੁਸੀਂ ਮੰਦਰ ਦੇ ਵਿੱਚ ਵੀ ਕੰਮ ਕਰ ਸਕਦੇ ਹੋ ਮੁ슬ਮਨ ਧਰਮ ਨੂੰ ਮੰਨਦੇ ਤੁਸੀਂ ਉੱਥੇ ਵੀ ਕਰਦੇ ਹੋ ਜਿਹੜੇ ਗੁਰਸਿੱਖ ਵੀਰ ਨੇ ਉਹਨਾਂ ਲਈ ਵੀ ਮੈਂ ਇਹ ਕਰ ਦੱਸ ਰਹੀ ਹਾਂ ਸਭ ਤੋਂ ਪਹਿਲਾਂ ਮਾਵਾ ਨੇ ਜਦੋਂ ਵੀ ਬੱਚਾ ਲਈ ਖਾਣਾ ਬਣਾਉਣਾ ਹੈ ਕੱਪੜੇ ਪ੍ਰੈਸ ਕਰਨੇ ਆ ਉਹਨਾਂ ਨੂੰ ਗੋਦੀ ਦੇ ਵਿੱਚ ਬਿਠਾਉਣਾ ਹੈ ਪਿਆਰ ਕਰਨਾ ਹੈ ਤਾਂ ਪਾਠ ਜ਼ਰੂਰ ਕਰਨਾ ਜਦੋਂ ਤੁਸੀਂ ਬੱਚਿਆਂ ਲਈ ਖਾਣਾ ਬਣਾਉਨੇ ਹੋ ਵਾਹਿਗੁਰੂ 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 ਕਰੋ ਜਾਂ ਤੁਸੀਂ ਮੂਲ ਮੰਤਰ ਦਾ ਪਾਠ ਕਰ ਲੋ ਜਾਂ ਤੁਸੀਂ ਜਪਜੀ ਸਾਹਿਬ ਦਾ ਪਾਠ ਕਰ ਲੋ ਤਾਂ ਤੁਸੀਂ 1 ਮਹੀਨਾ ਇਸ ਤਰੀਕੇ ਨਾਲ ਕਰਕੇ ਦੇਖੋ ਤੁਹਾਡੇ ਬੱਚੇ ਦੇ ਵਿੱਚ ਫਰਕ ਦੇਖੋ ਕਿੰਨਾ ਮਹਿਸੂਸ ਕਰੋਗੇ ਤੁਸੀਂ ਅਗਲੀ ਗੱਲ ਬੱਚੇ ਨਾਲ ਨੀਮੀਸ ਗੱਲ ਮਨ ਲ ਕੇ ਸੁਰ ਦੇ ਵਿੱਚ ਆਵਾਜ਼ ਕਰਨੀ ਹੈ ਜਿਆਦਾ ਉੱਚੀ ਨਾਲ ਨਹੀਂ ਵਿਹਾਂ ਤੂੰ ਠੀਕ ਹੈ ਆਪਦੇ ਗੁੱਸੇ ਨੂੰ ਥੋੜਾ ਜਿਹਾ ਪੀ ਲਓ ਅਗਰ ਤੁਸੀਂ ਆਪਣੇ ਬੱਚੇ ਨੂੰ ਕੰਟਰੋਲ 'ਚ ਰੱਖਣਾ ਚਾਹੁੰਦੇ ਆ ਆਪਦੇ ਬੱਚੇ ਨੂੰ ਤੁਸੀਂ ਮਾਰੇ ਕੰਮਾਂ ਤੋਂ ਨਸ਼ਿਆਂ ਤੋਂ ਬਚਾਉਣਾ ਚਾਹੁੰਦੇ ਆ ਦੂਸਰੀ ਗੱਲ ਉਹਨੂੰ ਕੋਈ ਨਾ ਕੋਈ ਅਜਿਹੀ ਸ਼ਾਮ ਨੂੰ ਬੈਠ ਕੇ ਉਹਨਾਂ ਟਾਈਮ ਸਪੈਂਡ ਕਰੋ ਇਦਾਂ ਦੀ ਕੋਈ ਨਾ ਕੋਈ ਸਾਖੀ ਕੋਈ ਗੱਲ ਸੁਣਾਓ ਵੀ ਜਿਹਦੇ ਨਾਲ ਉਹਦਾ ਭਵਿੱਖ ਖਰਾਬ ਹੋ ਗਿਆ ਜਾਂ ਕਿਸਦਾ ਘਰ ਖਰਾਬ ਹੋ ਗਿਆ ਤਾਂ ਕਿ ਬੱਚਾ ਉਸ ਚੀਜ਼ ਤੋਂ ਡਰਦਾ ਰਹੇ ਤੀਸਰੀ ਗੱਲ ਸਵੇਰੇ ਵੀ ਸ਼ਾਮ ਨੂੰ ਵੀ ਵਾਹਿਗੁਰੂ ਜੀ ਦੇ ਅੱਗੇ ਜ਼ਰੂਰ ਅਰਦਾਸ ਕਰੋ ਕਿ हे ਵਾਹਿਗੁਰੂ ਜੀ ਇਹ ਮੇਰਾ ਨਹੀਂ ਤੇਰਾ ਬੱਚਾ ਹੈ ਮੈਂ ਇਹਦੀ ਕਿਤੇ ਰੱਖ ਹੀ ਨਹੀਂ ਕਰ ਸਕਦਾ ਤੁਸੀਂ ਇਹਦੇ ਅੰਗ ਸੰਗ ਸਹਾਈ ਹੋ ਕੇ ਬੱਚਾ ਕਾਲਜ ਜਾਂਦਾ ਸਕੂਲ ਜਾਂਦਾ ਤਾਂ ਅਰਦਾਸ ਕਰਕੇ ਤੋਰੋ ਤਾਂ ਵਾਹਿਗੁਰੂ ਜੀ ਉਸ ਨੂੰ ਮਾਰੇ ਕੰਮ ਤੋਂ ਬਚਾਉਣਗੇ ਹੀ ਬਚਾਉਣਗੇ ਮੈਰੀ ਇਹ 101% ਗਰੰਟੀ ਹੈ। ਅਗਲੀ ਗੱਲ ਜਿਨ੍ਹਾਂ ਦੇ ਬੱਚੇ ਜ਼ਿਆਦਾ ਗੁੱਸਾ ਕਰਦੇ ਨੇ ਗੁਰੂ ਘਰੋਂ ਤੁਸੀਂ ਜਿਹੜੀ ਆਪਣੀ ਜੋਤ ਦਾ ਘੋਆ ਹੁੰਦਾ ਉਹ ਲੈ ਆਓ। ਬੱਚਿਆਂ ਦੇ ਮਸਤਕ ਤੇ ਰੋਜ਼ ਥੋੜਾ ਥੋੜਾ ਲਗਾਓ। ਅਗਰ ਵੱਡੇ ਨੇ ਤਾਂ ਤੁਸੀਂ ਸੁੱਤੇ ਪਿਆਨੇ ਲਗਾ ਸਕਦੇ ਹੋ ਕਿਉਂਕਿ ਬੱਚੇ ਨਹੀਂ ਲਗਾਉਂਦੇ ਹਨਾ। ਉਹਦੇ ਵਿੱਚ ਗੁਰਬਾਣੀ ਪੜ੍ਹੀ ਹੁੰਦੀ ਹੈ ਗੁਰਬਾਣੀ ਦਾ ਬਹੁਤ ਜ਼ਿਆਦਾ ਅਸਰ ਹੁੰਦਾ। ਅਗਲੀ ਗੱਲ ਕਿੱਕ ਦੇਣ ਤੁਸੀਂ ਐਤਵਾਰ ਸ਼ਨੀਵਾਰ ਜੋ ਵੀ ਦਿਨ ਕੱਢ ਲਓ ਤੁਸੀਂ ਬੱਚਿਆਂ ਦੇ ਤੇਲ ਸਿਰ ਦੇ ਵਿੱਚ ਤੇਲ ਛਸੋ ਉਸ ਟਾਈਮ ਹੀ ਵਾਹਿਗੁਰੂ ਦਾ ਜਾਪ ਕਰੋ ਇਸ ਤਰੀਕੇ ਨਾਲ ਕੁਝ ਦਿਨਾਂ ਦੇ ਵਿੱਚ ਤੁਹਾਡੇ ਬੱਚੇ ਦੇਖੋ ਕਿੰਨਾ ਫਰਕ ਮਹਿਸੂਸ ਕਰੋਗੇ ਤੁਸੀਂ ਤੇ ਇੱਕ ਬੱਚਿਆਂ ਨਾਲ ਡੇਲੀ 5 10 ਮਿੰਟ ਜਾਂ ਅੱਧਾ ਘੰਟਾ ਤੁਸੀਂ ਖੇਡੋ ਚਾਹੇ ਕੋਈ ਲੁੱਡੋ ਖੇਡੋ ਚਾਹੇ ਤੁਸੀਂ ਕੋਈ ਕ੍ਰਿਕਟ ਖੇਡੋ ਕੋ ਫੁੱਟਬਾਲ ਨਾਲ ਖੇਡੋ ਜਾਂ ਬੈਸ ਹੀ ਬੱਚੇ ਨੂੰ ਕਹੋ ਵੀ ਆ ਜਾ ਬੇਟਾ ਆਪਾਂ ਇੱਧਰ ਚੱਲੀਏ ਜੇ ਆਪਾਂ ਬਾੜੀ ਚ ਚੱਲੀਏ ਜਾਂ ਆਪਾਂ ਮੱਝਾ ਕਣੀ ਚੱਲੀਏ ਫਿਰ ਉਹਦੇ ਨਾਲ ਨਾ ਜਿੱਦਾਂ ਕੋਦੇ ਫਰੈਂਡਾਂ ਦੇ ਨਾਲ ਆਪਸ ਵਿੱਚ ਗੱਲ ਕਰਦੇ ਨੇ ਜਦੋਂ ਬੱਚਾ 17 18 19 ਸਾਲ ਦਾ ਹੁੰਦਾ ਨੇ ਤਾਂ ਉਹਨਾਂ ਨਾਲ ਉਸ ਤਰੀਕੇ ਦੀਆਂ ਗੱਲਾਂ ਕਰੋ ਠੀਕ ਹੈ ਮਾਪੇ ਪਰ ਇੱਕ ਮੈਂ ਗੱਲ ਤੁਹਾਨੂੰ ਲਾਸਟ ਦੇ ਵਿੱਚ ਹੋਰ ਕਹਿਣਾ ਚਾਹੂੰਗੀ ਕਿ ਆਪ ਦਾ ਪਤੀ ਪਤਨੀ ਇੱਕ ਦੂਜੇ ਦਾ ਪਰਦਾ ਕਦੇ ਵੀ ਆਪਦੇ ਬੱਚਿਆਂ ਦੇ ਸਾਹਮਣੇ ਨਾ ਲੱਗੇ ਜਾਵੇ ਅਗਲੀ ਗੱਲ ਜੇ ਪਤੀ ਬੱਚੇ ਨੂੰ ਘੂਰ ਰਿਹਾ ਹੈ ਤਾਂ ਪਤਨੀ ਕਦੇ ਵੀ ਅੱਗੇ ਨਾ ਆਵੇ ਇਹ ਸਭ ਤੋਂ ਮੇਨ ਕਾਰਨ ਹੈ ਬੱਚਿਆਂ ਨੂੰ ਵਿਗਿਆੜਨ ਦਾ ਕਹੋਗੀ ਤੂੰ ਕਮਾਉਂਦਾ ਕਿਹਦੇ ਵਾਸਤੇ ਜੇ ਕਮਾ ਰਿਹਾ ਤਾਂ ਵਿਗੜ ਗਿਆ ਉਹ ਫਿਰ ਵੀ ਸਭ ਤੋਂ ਪਹਿਲਾਂ ਦਾੜੀ ਹੋਸੀ ਤੇ ਫੜਨਗੇ ਲੋਕ ਆ ਕੇ ਸਾਡੇ ਘਰ ਦਾ ਮਾਹੌਲ ਇਹੀ ਹੈ ਅਗਰ ਮੈਂ ਘੋਰ ਦਿਆਂ ਤਾਂ ਕੋਈ ਵਿੱਚ ਨਹੀਂ ਬੋਲੂਗਾ ਉਹਦੇ ਪਾਪਾ ਘੋਰ ਦੇਣੇ ਤਾਂ ਮੈਂ ਕਦੇ ਵਿੱਚ ਨਹੀਂ ਬੋਲਦੀ ਠੀਕ ਹੈ ਮਾਂ ਨੂੰ ਚੱਲਣਾ ਔਖਾ ਹੋ ਜਾਂਦਾ ਪਰ ਮੈਂ ਰੋ ਬੈਠ ਸਕ ਲਮਾ ਸਾਈਡ ਤੇ ਜਾ ਕੇ ਪਰ ਮੈਂ ਵਿੱਚ ਨਹੀਂ ਬੋਲਦੀ ਦਾਦਾ ਦਾਦੀ ਘੋਰਣਗੇ ਤਾਂ ਵੀ ਅਸੀਂ ਨਹੀਂ ਕਹਿੰਦੇ ਮੈਂ ਤਾਂ ਵੀ ਚਾਹੀ ਗਲਤੀ ਦਾਦਾ ਦਾਦੀ ਦੀ ਉਹ ਵੀ ਮੈਂ ਤਾਂ ਵੀ ਕਹੂੰਗੀ ਬੇਟਾ ਤੁਹਾਡੀ ਗਲਤੀ ਹੈ ਤੁਸੀਂ ਇਹ ਕਿਉਂ ਕੀਤਾ ਤੁਸੀਂ ਬਜ਼ੁਰਗਾਂ ਦੇ ਅੱਗੇ ਨਹੀਂ ਬੋਲਣਾ ਜਦੋਂ ਆਪਾਂ ਬੱਚੇ ਨੂੰ ਥੋੜੀ ਥੋੜੀ ਗਲਤੀ ਉਹ ਕਰਾਂਗੇ ਨਾ ਤਾਂ ਬੱਚੇ ਆਪਣੇ ਆਪ ਹੀ ਸੁਧਰ ਜਾਣਗੇ ਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰੂੰਗੀ ਤੇ ਤੁਸੀਂ ਵੀ ਸਵੇਰੇ ਸ਼ਾਮ ਬੱਚਿਆਂ ਦੀ ਅਰਦਾਸ ਜ਼ਰੂਰ ਕਰਿਆ ਕਰੋ ਤਾਂ ਵਾਹਿਗੁਰੂ ਜੀ ਤੁਹਾਡੀ ਅਰਦਾਸ ਜ਼ਰੂਰ ਕਬੂਲ ਕਰਨਗੇ ਤੇ ਤੁਸੀਂ ਇੱਕ ਜਪਜੀ ਸਾਹਿਬ ਦਾ ਪਾਠ ਆਪਣੇ ਬੱਚਿਆਂ ਵਾਸਤੇ ਜ਼ਰੂਰ ਕਰਿਆ ਕਰੋ ਤਾਂ ਕਿ ਬੱਚੇ ਇਹਨੂੰ ਸਤਬੋਧੀ ਵਾਹਿਗੁਰੂ ਜੀ ਬਖਸ਼ਣ ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ ਤੱਕ ਲਈ ਸਾਰਨ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ